ਦੀ ਸਾਲ ਖੱਡੀ ਦੀ, ਮੈਂ ਆਸ਼ਕ ਭਿੰਡਰਾਂ, ਮੈਂ ਆਸ਼ਕ ਭਿੰਡਰਾਂ ਵਾਲੇ ਦਾ। ਕਿਆ ਬਾਤ ਹੈ, ਖਿੱਚ ਕੇ, ਖਿੱਚ ਕੇ। ਸੰਗਤਾਂ ਨੂੰ ਬੇਨਤੀ ਹੈ ਜੀ, ਖਾਲਸਾ ਆਪਣੀ ਜਾਨ ਤੇ ਖੇਡ ਕੇ ਜੌਹਰ ਵਿਖਾ ਰਿਹਾ, ਬੇਨਤੀ ਹੈ ਮਾਨ ਸਨਮਾਨ ਜ਼ਰੂਰ ਕਰੀਏ। ਵਾਹਿਗੁਰੂ, ਕਿਆ ਬਾਤ ਹੈ, ਕਿਆ ਬਾਤ ਹੈ, ਖਿੱਚ ਕੇ, ਖਿੱਚ ਕੇ। ਆਹ ਤੇਰੀ ਚੱਲਦੇ ਨਹੀਂ ਰੀਸਾਂ। ਸਾਡੇ ਵੀਰ ਵੱਲੋਂ 20 ਲੱਖ ਦਾ ਬੜਾ ਟੀਮ ਨੂੰ ਮਾਨ ਸਨਮਾਨ ਹੈ, ਮਹਾਰਾਜ ਚੜ੍ਹਦੀ ਕਲਾ ਰੱਖਣ। ਕਿਆ ਬਾਤ ਹੈ, ਕਿਆ ਬਾਤ ਹੈ, ਬੋਲੇ ਨਹੀਂ ਰੀਸਾਂ ਮੇਰੀਆਂ। ਖਿੱਚ ਕੇ ਰੱਖ, ਖਿੱਚ ਕੇ। ਵਾਹ ਜੀ ਵਾਹ।
ਹਾਂ ਭਾਈ, ਝਾੜੂ ਦੇ।
ਅੱਟੇ 20 ਲੱਖ ਦਾ ਬੜਾ ਹੋਰ ਸਾਡੇ ਮਾਨ ਸਨਮਾਨ ਹੈ ਸੰਗਤਾਂ ਵੱਲੋਂ, ਮਹਾਰਾਜ ਚੜ੍ਹਦੀ ਕਲਾ ਰੱਖਣ। ਵਾਹਿਗੁਰੂ, ਵਾਹਿਗੁਰੂ। ਸਾਡੇ ਵੀਰ ਗੁਰਦਿੱਤ ਸਿੰਘ ਵੱਲੋਂ ਜਿੱਦਾਂ ਵੀ ਜੰਗ ਦੇ ਵਿੱਚ ਸੁਲਾਖੇ ਸਿੰਘ ਹੁੰਦੇ ਨਾ, ਜੋ ਅੱਖਾਂ ਤੋਂ ਅੰਧੇ ਹੁੰਦੇ ਸੀ, ਜੰਗ ਲੜਦੇ ਏਦਾਂ ਹੀ ਅੱਖਾਂ ਦੇ ਨਮਕ ਪਾ ਕੇ, ਅੱਖਾਂ ਦੇ ਵਿੱਚ ਨਮਕ ਪਾ ਕੇ ਸਾਡੇ ਵੀਰ ਵੱਲੋਂ ਕਾਟ ਕੀਤੀ ਜਾ ਰਹੀ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਪਿੱਛੇ ਪਿੱਛੇ ਰਹੀਏ, ਕਿਉਂਕਿ ਆਪ ਦਾ ਜ਼ਿੰਮੇਵਾਰ ਆਪ ਹੋਏਗਾ। ਆ ਸਾਡੀਆਂ ਭੈਣਾਂ ਵੱਲੋਂ ਬੜਾ ਹੀ ਮਾਨ ਸਨਮਾਨ ਆਇਆ, ਮਹਾਰਾਜ ਚੜ੍ਹਦੀ ਕਲਾ ਰੱਖਣ। ਆ ਸਾਡੇ ਵੀਰ ਵੱਲੋਂ 20 ਲੱਖ ਦਾ ਬੜਾ ਹੋਰ ਮਾਨ ਸਨਮਾਨ ਆਇਆ, ਮਹਾਰਾਜ ਚੜ੍ਹਦੀ ਕਲਾ ਰੱਖਣ। ਆ 20 ਲੱਖ ਦਾ ਬੜਾ ਹੋਰ ਮਾਨ ਸਨਮਾਨ ਆਇਆ, ਮਹਾਰਾਜ ਚੜ੍ਹਦੀ ਕਲਾ ਰੱਖਣ। ਆ ਸਾਡੀ ਭੈਣ ਵੱਲੋਂ 50 ਲੱਖ ਦਾ ਬੜਾ ਹੋਰ ਮਾਨ ਸਨਮਾਨ ਆਇਆ, ਮਹਾਰਾਜ ਚੜ੍ਹਦੀ ਕਲਾ ਰੱਖਣ। 50 ਲੱਖ ਦਾ ਬੜਾ ਹੋਰ ਮਾਨ ਸਨਮਾਨ, ਮਹਾਰਾਜ ਚੜ੍ਹਦੀ ਕਲਾ ਰੱਖਣ। ਆ 50 ਲੱਖ ਦਾ ਬੜਾ ਹੋਰ ਮਾਨ ਸਨਮਾਨ ਆਇਆ, ਮਹਾਰਾਜ ਚੜ੍ਹਦੀ ਕਲਾ ਰੱਖਣ। ਬਹੁਤ ਬਹੁਤ ਧੰਨਵਾਦ ਕੀਤਾ ਸੰਗਤ ਜਿਨ੍ਹਾਂ ਨੇ ਗੱਤਕੇ ਵਾਲੇ ਵੀਰਾਂ ਦਾ ਮਾਨ ਸਨਮਾਨ ਕੀਤਾ ਹੈ, ਮਹਾਰਾਜ ਚੜ੍ਹਦੀ ਕਲਾ ਰੱਖਣ। ਸੰਗਤਾਂ ਵੱਲੋਂ ਬੜਾ ਹੀ ਮਾਨ ਸਨਮਾਨ ਹੈ ਸਾਡੀਆਂ ਭੈਣਾਂ ਵੱਲੋਂ, ਮਹਾਰਾਜ ਚੜ੍ਹਦੀ ਕਲਾ ਰੱਖਣ। 20 ਲੱਖ ਦਾ ਬੜਾ ਹੋਰ ਮਾਨ ਸਨਮਾਨ ਆਇਆ, ਮਹਾਰਾਜ ਚੜ੍ਹਦੀ ਕਲਾ ਰੱਖਣ। 20 ਲੱਖ ਦਾ ਬੜਾ ਸਾਡੇ ਬਾਪੂ ਜੀ ਵੱਲੋਂ ਮਾਨ ਸਨਮਾਨ ਆਇਆ, ਮਹਾਰਾਜ ਚੜ੍ਹਦੀ ਕਲਾ ਰੱਖਣ। ਆ 100 ਲੱਖ ਦਾ ਬੜਾ ਹੋਰ ਮਾਨ ਸਨਮਾਨ ਆਇਆ, ਮਹਾਰਾਜ ਚੜ੍ਹਦੀ ਕਲਾ ਰੱਖਣ। ਸਾਡੀ ਭੈਣ ਵੱਲੋਂ 100 ਲੱਖ ਦਾ ਬੜਾ ਹੋਰ ਮਾਨ ਸਨਮਾਨ ਆਇਆ, ਮਹਾਰਾਜ ਚੜ੍ਹਦੀ ਕਲਾ ਰੱਖਣ। 50 ਲੱਖ ਦਾ ਬੜਾ ਹੋਰ ਮਾਨ ਸਨਮਾਨ ਆਇਆ, ਮਹਾਰਾਜ ਚੜ੍ਹਦੀ ਕਲਾ ਰੱਖਣ। ਆ ਸਾਡੇ ਛੋਟੇ ਵੀਰ ਵੱਲੋਂ 20 ਲੱਖ ਦਾ ਬੜਾ ਮਾਨ ਸਨਮਾਨ ਆਇਆ, ਮਹਾਰਾਜ ਚੜ੍ਹ
ਬਹੁਤ ਹੀ ਧੰਨਵਾਦ ਦਬਕੇ ਵਾਲੀ ਟੀਮ ਦਾ। ਪ੍ਰਬੰਧਕਾਂ ਵੱਲੋਂ ਬੇਨਤੀ ਹੈ ਟੀਮ ਨੂੰ ਕਿ ਤੁਹਾਡੇ ਕੋਲੋਂ ਖਿਮਾ ਦੇ ਜਾਚਕ ਆਂ। ਮਾਲਕ ਨੂੰ ਦੇ ਰਿਹਾ।
ਬਸ 2 ਮਿੰਟ ਕਰ ਰਹੀ ਹੈ, ਕੋਈ ਸਮਾਪਤੀ ਹੈ ਜੀ, ਕਾਰ ਤੋਂ ਸਮਾਪਤੀ ਆ। ਸਾਡੇ ਵੀਰਾਂ ਵੱਲੋਂ ਹੋਰ ਮਾਨ ਸਨਮਾਨ ਆ, ਸਾਡੇ ਸੰਗਤਾਂ ਵੱਲੋਂ 500 ਦਾ ਖਜ਼ਾਨਾ ਮਾਨ ਸਨਮਾਨ ਹੋਇਆ। ਮਹਾਰਾਜ ਚੜ੍ਹਦੀ ਕਲਾ ਰੱਖਣ। ਬਹੁਤ ਬਹੁਤ ਧੰਨਵਾਦ ਬਾਬਾ ਜੀ, ਟੀਮ ਦਾ ਮਾਨ ਸਨਮਾਨ ਕਰਨ ਲਈ।